ਉਹ ਚੱਲ ਕੋਈ ਗੱਲ ਨਹੀਂ, ਉਹਦਾ ਕੀ ਆ, ਕਾਲਜ ਪੜ੍ਹਨ ਦੇ ਹੀ ਆ, ਹੋਰ ਸਾਲ ਆ ਕਿ 2 ਸਾਲ ਆ, ਉਹਨੇ ਵੀ ਵਿਆਹ ਕਰਾ ਕੇ ਗਾਂਹ ਹੀ ਜਾਣਾ।
ਇਦਾਂ ਥੋੜੀ ਇਹ ਥੋੜੀ ਆ, ਇਹ ਹਰ ਇੱਕ ਜਿੱਦ ਪਕਾਵੇ ਆਪਣੀ, ਜਿਹਦਾ ਹੀ ਪਕਾਈ ਜਾਂਦੀ ਆ ਆਪਣੀਆਂ।
ਹਾਂ।
ਗਾਂਹ ਗਾਂਹ ਇਹਨੇ ਨਿਆਣੀ ਰਹਿਣਾ, ਇਹਨੇ ਗਾਂਹ ਗਾਂਹ ਨਿਆਣੀ ਰਹਿਣਾ।
ਅੱਛਾ ਅੱਛਾ, ਭਾਬੀ ਨਾ ਮੇਰੇ ਖਿਲਾਫ ਭੜਕਾਉਣ ਡਈ ਆ ਵੀਰ ਨੂੰ, ਮੇਰੀਆਂ ਸ਼ਿਕਾਇਤਾਂ ਲਾਉਣ ਡਈ ਵੀਰ ਨੂੰ। ਮੈਂ ਹੁਣੇ ਜਾ ਕੇ ਮੰਮੀ ਨੂੰ ਦੱਸਦੀ ਆ ਨਾ।
ਕੀ ਹੋਇਆ ਨੀ, ਬੜੇ ਗੁੱਸੇ ਚ ਆ ਕੇ ਸੁੱਟੀ ਇਹ ਕਿਤਾਬ।
ਗੁੱਸੇ ਜਾਵਾਂ ਨਾ, ਤੁਹਾਡੀ ਲਾਡਲੀ ਨੂੰਹ ਵੀਰ ਨੂੰ ਮੇਰੇ ਖਿਲਾਫ ਭੜਕਾਉਣ ਡਈ ਆ।
ਭੜਕਾਉਣ ਡਈ ਤੇਰੇ ਖਿਲਾਫ? ਉਹ ਤਰ੍ਹਾਂ ਕੋਈ ਗੱਲ ਕਰਨ ਦਾ ਹੋਣਗੇ ਆਪਣੀ, ਉਹ ਤੇਰੇ ਖਿਲਾਫ ਭੜਕਾਉਣ ਡਈ ਆ।
ਮੈਂ ਮੰਮੀ ਆਪਣੇ ਕੰਨਾਂ ਨਾਲ ਸੁਣ ਕੇ ਆਈ ਆ।
ਤੂੰ ਉਹਦੇ ਕੰਨਾਂ ਲਾ ਕੇ ਸੁਣਦਾ ਹੀ ਗੱਲਾਂ? ਉਹ ਆਪਣੀਆਂ ਗੱਲਾਂ ਕਰਦੇ ਹੋਣੇ ਕੋਈ।
ਤੁਹਾਨੂੰ ਮੇਰੇ ਤੇ ਨਹੀਂ ਨਾ ਯਕੀਨ ਹੋਣਾ, ਭਾਬੀ ਨੂੰ ਪੁੱਛੋ ਭਲਾ ਬੁਲਾ ਕੇ।
ਪੁੱਛ ਲੈਣੀ ਮੈਂ, ਕੋਈ ਨੀ।
ਮਾਰੋ ਆਵਾਜ਼ ਹੁਣੇ ਭਾਬੀ ਨੂੰ।
ਮਾਰ ਲੈਨੇ।
ਪਤਾ ਨੀ ਕੀ ਸ਼ਿਕਾਇਤਾਂ ਲਾਉਂਦੀ ਰਹਿੰਦੀ ਮੇਰੀਆਂ।
ਮਨਪ੍ਰੀਤ, ਮਨਪ੍ਰੀਤ, ਮਨ, ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ ਮੰਮੀ। ਆਈ ਮੰਮੀ। ਹਾਂਜੀ ਮੰਮੀ ਜੀ।
ਤੂੰ ਕੀ ਗੱਲਾਂ ਕਰਨ ਡਈ ਹੈਪੀ ਨਾਲ?
ਮੰਮੀ, ਕੋਈ ਗੱਲ ਨਹੀਂ ਕਰਦੇ, ਅਸੀਂ ਤੇ ਆਪਣੀਆਂ ਗੱਲਾਂ ਕਰਦੇ ਪਏ ਹਾਂ।
ਭਾਬੀ, ਝੂਠ ਕਿਉਂ ਬੋਲਣ ਡਏ ਜੇ ਤੁਸੀਂ? ਮੇਰੇ ਖਿਲਾਫ ਨਹੀਂ ਭੜਕਾਉਣ ਡੇ ਵੀਰ ਨੂੰ?
ਮੈਨੂੰ ਕੀ ਲੋੜ ਪਈ ਭੜਕਾਉਣ ਦੀ?
ਚੱਲ ਖਾਓ ਸਹੁੰ ਵੀਰ ਦੀ ਫਿਰ, ਨਹੀਂ ਭੜਕਾਇਆ?
ਮੈਂ ਕਿਉਂ ਖਾਵਾਂ ਸਹੁੰ? ਮੈਂ ਕਾਹਦੀ ਗੱਲੋਂ ਖਾਵਾਂ ਸਹੁੰ?
ਆ ਵੇਖ ਲਓ ਮੰਮੀ, ਤੁਹਾਡੇ ਸਾਹਮਣੇ ਝੂਠ ਬੋਲੀ ਜਾਣ ਡਿਆ ਹੁਣ।
ਨਹੀਂ, ਤੂੰ ਇਹਨਾਂ ਭੈਣ ਭਰਾਵਾਂ 'ਚ ਫਰਕ ਪਾਉਣਾ ਚਾਹੁੰਦੀ ਆਂ?
ਮੰਮੀ, ਜਦੋਂ ਮੈਂ ਕੋਈ ਗੱਲ ਕੀਤੀ ਨਹੀਂ ਹੈ, ਅਸੀਂ ਤੇ ਆਪਣੀਆਂ ਗੱਲਾਂ ਕਰਨ ਡਏ ਹਾਂ।
ਮੈਂ ਪੁੱਛਦੀ ਆ ਨਾ ਭਲਾ ਹੈਪੀ ਨੂੰ।
ਕੋਈ ਗੱਲ ਨਹੀਂ, ਤੁਸੀਂ ਪੁੱਛ ਲਿਓ।
ਉਹਨੇ ਕਿਹੜਾ ਝੂਠ ਮਾਰਨਾ ਮੈਨੂੰ, ਮੈਂ ਪੁੱਛ ਲੈਣੀ ਉਹਨੂੰ।
ਕੋਈ ਨਹੀਂ, ਪੁੱਛ ਲਿਓ।
ਮੈਂ ਮੰਮੀ ਆਪਣੇ ਕੰਨਾਂ ਨਾਲ ਸੁਣਿਆ।
ਨਹੀਂ ਮੰਮੀ, ਦੀਦੀ ਸਾਡੀਆਂ ਕੰਨ ਲਾ ਕੇ ਗੱਲਾਂ ਸੁਣਦੇ ਰਹਿੰਦੇ ਆ।
ਰਾਜ, ਤੇਰੇ ਵਾਸਤੇ ਠੀਕ ਨਹੀਂ ਗੱਲ ਹੈਗੀ, ਤੂੰ ਨੀ ਇਹਨਾਂ ਦੀਆਂ ਗੱਲਾਂ ਸੁਣਨੀਆਂ, ਕੀ ਗੱਲਾਂ ਕਰਦੇ।
ਮੰਮੀ, ਉਹ ਭਾਬੀ ਵੀਰ ਨੂੰ ਖਿਲਾਫ ਮੇਰੇ ਭੜਕਾਉਣ ਡੇ, ਉਹ ਉਹਨਾਂ ਵਾਸਤੇ ਵਧੀਆ ਗੱਲ ਆ?
ਕੀ ਗੱਲ, ਅਸੀਂ ਆਪਣੇ ਕਮਰੇ 'ਚ ਕੋਈ ਗੱਲ ਨਹੀਂ ਕਰ ਸਕਦੇ?
ਮੇਰੀਆਂ ਹੀ ਗੱਲਾਂ ਕਰਨੀਆਂ ਤੁਸੀਂ?
ਤੁਸੀਂ ਸੁਣਿਆ ਵੀ ਤੁਹਾਡੀਆਂ ਗੱਲਾਂ ਕੀਤੀਆਂ ਸੀ, ਤੁਹਾਡਾ ਨਾਂ ਲਿਆ ਕੋਈ ਵਿੱਚ?
ਚੱਲ ਜਾਓ ਤੁਸੀਂ ਆਪੋ ਆਪਣਾ ਕੰਮ ਕਰੋ, ਮੈਂ ਆਪੇ ਪੁੱਛ ਲੈਣਾ ਹੈਪੀ ਨੂੰ ਕਿਹਨੇ ਕਿਹਦੀ ਗੱਲ ਕੀਤੀ।
ਇਹ ਦੀਦੀ ਵਾਸਤੇ ਚੰਗੀ ਥੋੜੀ ਗੱਲ ਆ, ਕੰਨ ਲਾ ਕੇ ਗੱਲਾਂ ਸੁਣਦੇ ਰਹਿੰਦੇ ਆ।
ਕੋਈ ਨਹੀਂ, ਮੈਂ ਪੁੱਛ ਲੈਣਾ ਆਪੇ, ਉਹਨੂੰ ਵੀ ਮਨਾ ਕਰ ਦੂੰਗੀ, ਨਹੀਂ ਸੁਣਦੇ।
ਮੰਮੀ, ਵੇਖਿਆ ਨਾ ਭਾਬੀ ਝੂਠ ਮਾਰਦਾ ਤੁਹਾਨੂੰ ਵੀ।
ਨਹੀਂ, ਉਹਨਾਂ ਝੂਠ ਕੀ ਮਾਰ, ਤੈਨੂੰ ਕੀ ਲੋੜ ਪਈ ਉਹਨਾਂ ਦੀਆਂ ਗੱਲਾਂ ਸੁਣਨ ਦੀ?
ਮੰਮੀ, ਮੈਂ ਕੋਈ ਕੰਨ ਲਾ ਕੇ ਗੱਲ ਨਹੀਂ ਸੁਣੀ। ਮੈਂ ਤੇ ਉੱਧਰ ਜਾਣ ਡਈ ਹਾਂ ਤੇ ਭਾਬੀ ਉੱਚੀ ਉੱਚੀ ਵੀਰ ਨੂੰ ਕਹਿਣ ਡਈ ਸੀ ਕਿ ਰਾਜ ਇਦਾਂ ਕਰਦੀ, ਇਦਾਂ ਕਰਦੀ, ਤੇ ਮੈਂ ਫਿਰ ਖਲੋ ਕੇ ਸੁਣਨ ਲੱਗ ਪਈ।
ਤੇ ਤੂੰ ਉਹਦੇ ਅੰਦਰ ਜਾ ਕੇ ਪੁੱਛ ਲੈਣਾ ਸੀ ਨਾ।
ਤੁਸੀਂ ਮੰਮੀ ਪੁੱਛਿਆ, ਉਹਨੇ ਕਿਹੜਾ ਸੱਚ ਦੱਸਤਾ? ਮੈਨੂੰ ਸੱਚ ਦੱਸਣਾ ਸੀ ਉਹਨੇ।
ਚੱਲ ਕੋਈ ਨਹੀਂ, ਮੈਂ ਪੁੱਛ ਲੈਣਾ ਹੈਪੀ ਨੂੰ, ਉਹਨੇ ਦੱਸ ਦੇਣਾ ਸਾਰਾ ਕੁਝ ਕੀ ਹੋਇਆ।
ਆ ਵੀਰ ਨੂੰ ਪੁੱਛਿਓ ਤੁਸੀਂ।
ਕੋਈ ਨਹੀਂ, ਪੁੱਛ ਲੈਣਾ।
ਦੀਦੀ, ਤੁਹਾਨੂੰ ਨਹੀਂ ਪਤਾ ਕਿ ਪੋਚਾ ਲੱਗਾ ਵਾ? ਚਿੱਕੜ ਦੇ ਪੈਰ ਭਰੇ ਤੁਸੀਂ ਲਾਤੇ ਆ।
ਹੁਣ ਤੁਹਾਡੇ ਪੋਚੇ ਕਰਕੇ ਮੈਂ ਬਾਹਰ ਖਲੋਤੀ ਰਵਾਂ?
ਤੇ ਚੱਪਲਾਂ ਦੇ ਬਾਹਰ ਲਾ ਕੇ ਆ ਸਕਦੇ ਸੀ ਨਾ, ਪਤਾ ਤੇ ਹੈਗਾ ਵੀ ਪੋਚਾ ਲੱਗਣ ਦਿਆ ਵਾ।
ਪੈਰ ਨਹੀਂ ਗੰਦੇ ਕਰਨੇ ਮੈਂ।
ਕਿੱਡੀ ਇਹ ਸਿਰ ਤੇ ਚੜਾਈ ਆ ਫਤੋ ਜੀ, ਜਿਆਦੀ ਲਾਡਾ ਲਾਡਾ ਚ ਵਿਗਾੜੀ ਆ। ਗਾਂਹ ਜਾਏਂਗੀ ਫੇਰ ਪਤਾ ਲੱਗੂਗਾ ਤੈਨੂੰ। ਅਕਲ ਨਹੀਂ ਹੈਗੀ ਮਾਸਾ ਵੀ। ਕੰਮ ਸਾਰਾ ਹੋ ਗਿਆ, 2 ਮਿੰਟ ਰੈਸਟ ਕਰ ਲਈ। ਦੀਦੀ, ਆ ਕੀ ਖਲਾਰਾ ਪਾਇਆ? ਹੁਣੇ ਤੇ ਮੈਂ ਸਫਾਈ ਕਰਕੇ ਗਈ ਆ। ਤੁਸੀਂ ਲਾਗੇ ਲਿਫਾਫਾ ਰੱਖਿਆ, ਲਿਫਾਫੇ 'ਚ ਪਾਈ ਜਾਓ ਹਾਂ ਛਿੱਕੜ। ਤੁਹਾਨੂੰ ਪਤਾ ਤੇ ਹੈਗਾ ਹੁਣੇ ਮੈਂ ਪੋਚੇ ਲਾ ਕੇ ਗਈ, ਸਫਾਈ ਸਾਰੀ ਕਰਕੇ ਗਈ ਆ। ਮੈਂ ਵਿਹਲੀ ਥੋੜੀ ਆ, ਬਾਰ-ਬਾਰ ਸਫਾਈ ਕਰੀ ਜਾਊਂਗੀ? ਹੋਰ ਕੋਈ ਕੰਮ ਨਹੀਂ ਕਰਨੇ?
ਕਰ ਲਓ ਸਫਾਈਆਂ, ਕਰ ਲਓ, ਕਰ ਲਓ ਚੰਗੀ ਤਰ੍ਹਾਂ ਸਫਾਈ ਕਰੋ ਹੁਣ, ਕਰੋ ਹੁਣ ਚੰਗੀ ਤਰ੍ਹਾਂ ਸਫਾਈ। ਛਿੱਕੜ ਸਾਰੇ ਇਕੱਠੇ ਕਰਕੇ ਪਾਓ ਵਿੱਚ।
ਤੇ ਚੁੱਕੇ ਨਹੀਂ ਜਾਂਦੇ, ਚੁੱਕ ਕੇ ਜਾਣਾ ਸੀ ਨਾ। ਅਕਲ ਤੇ ਸਫਾਈ ਨਹੀਂ ਮਾਸਾ ਵੀ ਇਹਨੂੰ, ਜ਼ਿਆਦਾ ਹੀ ਇਹਨੂੰ ਲਾਡਾ ਲਾਡਾ ਚ ਵਿਗਾੜਿਆ ਇਹਨਾਂ ਨੇ। ਅੱਜ ਆਉਂਦੇ ਆ ਤੇ ਗੱਲ ਕਰਦੀ ਇਹਨਾਂ ਨਾਲ। ਹੁਣੇ ਅਜੇ ਸਫਾਈਆਂ ਕਰਕੇ ਹਟੀ ਆ ਤੇ ਮੈਡਮ ਨੇ ਫੇਰ ਸਾਰਾ ਖਲਾਰਾ ਪਾ ਦਿੱਤਾ। ਝਾੜੂ ਲੈ ਕੇ ਆਵਾਂ ਹੁਣ। ਭਾਂਡੇ ਤੇ ਮਾਂਜੇ ਗਏ ਹੁਣ।
ਭਾਬੀ, ਆ ਵੀ ਪਲੇਟ ਮਾਂਜ ਲਓ।
ਮੈਂ ਦੀਦੀ ਸਾਰੇ ਭਾਂਡੇ ਮਾਂਜ ਲਏ, ਆਪਣੀ ਪਲੇਟ ਹੁਣ ਮਾਂਜ ਲਓ, ਮੈਂ ਪੌਣੇ ਧੋਣ ਡਈ ਆਂ।
ਭਾਬੀ, ਜਿੱਥੇ ਸਾਰੇ ਭਾਂਡੇ ਮਾਂਜ ਲਏ, ਇੱਕ ਪਲੇਟ ਨਾਲ ਕੀ ਫਰਕ ਪੈਣ ਡਿਆ? ਮੈਂ ਪੜਨ ਲੱਗੀ, ਮੇਰਾ ਟਾਈਮ ਨਹੀਂ ਹੈਗਾ।
ਜਦੋਂ ਸਾਰਿਆਂ ਨੇ ਰੋਟੀ ਖਾਧੀ ਉਦੋਂ ਰੋਟੀ ਨਹੀਂ ਖਾਧੀ ਜਾਂਦੀ? ਹੁਣ ਇੱਕ ਪਲੇਟ ਭੜਕਾਉਂਦੀ ਐ ਨੂੰ ਆਈ ਆ।
ਤੇ ਤੁਸੀਂ ਅਜੇ ਮਾਂਜਣ ਡਏ ਜੇ, ਅਜੇ ਕਿਹੜਾ ਬਾਹਰ ਆ ਗਏ ਜੇ ਰਸੋਈ ਤੋਂ?
ਮੈਂ ਮਾਂਜ ਲਏ ਭਾਂਡੇ, ਹੁਣ ਨਹੀਂ ਮੇਰੇ ਕੋਲ ਮਾਂਜੇ ਜਾਂਦੇ, ਆਪਣੇ ਭਾਂਡੇ ਆਪੇ ਮਾਂਜੋ।
ਭਾਬੀ, ਮੇਰੀ ਸੁਣ ਲਓ ਗੱਲ, ਨਾ ਮੈਂ ਕਦੀ ਕੰਮ ਕੀਤਾ ਵਾ ਤੇ ਨਾ ਮੇਰੇ ਤੇ ਏਦਾਂ ਹੁਕਮ ਚਲਾਉਣਾ, ਠੀਕ ਹੈ ਨਾ?
ਕੋਈ ਨਹੀਂ, ਵਿਆਹ ਵੀ ਉੱਥੇ ਕਰੂੰਗੀ ਜਿੱਥੇ ਤੇਰੀਆਂ ਤਿੰਨ ਚਾਰ ਨਨਾਣਾਂ ਹੋਣ, ਫੇਰ ਤੈਨੂੰ ਪਤਾ ਲੱਗੂਗਾ। ਤੂੰ ਕੱਲੀ ਮੈਨੂੰ ਟਿਕਣ ਨਹੀਂ ਨਾ ਦਿੰਦੀ ਤੇ ਤੈਨੂੰ ਫੇਰ ਹੀ ਪਤਾ ਲੱਗੂਗਾ।
ਭਾਬੀ, ਉਹ ਟੈਨਸ਼ਨ ਤੁਸੀਂ ਨਾ ਲਓ, ਮੈਨੂੰ ਪਤਾ ਕਿੱਦਾਂ ਮੈਨੇਜ ਕਰਨਾ ਸਹੁਰੇ ਜਾ ਕੇ, ਮੈਂ ਆਪੇ ਕਰ ਲੂੰਗੀ।
ਕੀ ਹੋਇਆ ਤੁਹਾਨੂੰ? ਕੀ ਰੌਲਾ ਪਾਇਆ ਜੇ?
ਮੰਮੀ, ਹੋਣਾ ਕੀ ਆ, ਮੈਂ ਰੋਟੀ ਖਾ ਕੇ ਤੇ ਪਲੇਟ ਰੱਖੀ ਤੇ ਭਾਬੀ ਨੇ ਮੈਨੂੰ ਕਿੰਨੀਆਂ ਗੱਲਾਂ ਸੁਣਾਤੀਆਂ, ਆਪਣੀ ਪਲੇਟ ਖੁਦ ਮਾਂਜਿਆ ਕਰ, ਮੇਰੇ ਤੋਂ ਨਹੀਂ ਕੰਮ ਹੁੰਦਾ, ਤੂੰ ਵਿਹਲੀ ਰਹਿਨੀ ਆ।
ਤੇ ਜਦੋਂ ਮੰਗਦੇ ਇਹਨਾਂ ਨੇ ਪਲੇਟ ਰੱਖਦੀ ਤੇ ਫਿਰ ਕੀ ਹੋ ਗਿਆ?
ਮੰਮੀ, ਤੁਹਾਨੂੰ ਮੈਂ ਦੱਸਦੀ, ਐਡੀ ਵੱਡੀ ਕੋਈ ਗੱਲ ਨਹੀਂ ਹੋਈ। ਕੱਲ ਵੀ ਮੈਂ ਪੋਚਾ ਲਾਉਣ ਡਈ ਹਾਂ ਤੇ ਦੀਦੀ ਨੇ ਗੰਦੇ ਪੈਰ ਲੈ ਕੇ ਦੀਦੀ ਕਮਰੇ ਚਲ ਗਈ, ਤਾਂ ਵੀ ਕਿਹਾ ਦੀਦੀ, ਤਾਂ ਵੀ ਉਲਟ ਪਈ।
ਅੱਛਾ,
ਬਾਅਦ ਚ ਮੈਂ ਸਫਾਈਆਂ ਕਰਕੇ ਵਿਹਲੀ ਹੋਈ, ਅੰਦਰ ਗਈ ਤੇ ਦੀਦੀ ਨੇ ਜਿੰਨੀਆਂ ਮੋਫਲੀ ਖਾ ਕੇ ਛਿੱਲਾਂ ਸਾਰੀਆਂ ਥੱਲੇ ਸੁੱਟੀਆਂ।
ਕੀਤਾ ਇਸ ਤਰ੍ਹਾਂ ਗੱਲ?
ਮੰਮੀ, ਮੈਂ ਹੁਣ ਬਾਹਰ ਥੋੜੀ ਉੱਥੇ ਪੈਰ ਚੱਪਲ ਲਾ ਕੇ ਆਉਣੀ, ਗੰਦੇ ਕਰਨੇ ਸੀ ਪੈਰ ਮੈਂ।
ਤੇ ਜਦੋਂ ਤੈਨੂੰ ਪਤਾ ਪੋਚਾ ਲੱਗਣ ਡਿਆ, ਫਿਰ ਲਾ ਦੇਣਾ, ਫਿਰ ਕੀ ਫਰਕ ਪੈਣ ਲੱਗਿਆ?
ਤੇ ਮੈਂ ਬਾਹਰ ਥੋੜੀ ਖਲੋਤੀ ਰਹਿਣਾ ਸੀ ਹੁਣ ਏਦਾਂ ਦੇ ਪੋਚੇ ਕਰਕੇ।
ਤੇ ਚੱਪਲ ਲਾ ਲੈਣੀ ਆ।
ਦੀਦੀ ਪਤਾ ਨਹੀਂ ਮੇਰੇ ਨਾਲ ਇਦਾਂ ਕਿਉਂ ਕਰਦੇ ਆ ਮੇਰੇ ਨਾਲ, ਪੁੱਛੋ ਦੀਦੀ ਨੂੰ ਕਿਉਂ ਕਰਦੇ ਇਦਾਂ।
ਚੱਪਲ ਲਾ ਲੈਂਦੇ, ਠੰਡ ਨਹੀਂ ਆ। ਮੰਮੀ, ਭਾਬੀ ਝੂਠ ਬੋਲਣ ਡਈ ਆ, ਮੈਂ ਕੁਛ ਵੀ ਨਹੀਂ ਏਦਾਂ ਕਰਦੀ ਭਾਬੀ ਨਾਲ।
ਤੇ ਤੁਸੀਂ ਬੜਾ ਲੜਦੇ ਹੋ, ਮੈਂ ਤੁਹਾਨੂੰ ਵੇਖਣ ਡਈ ਆ ਕਦੇ ਜੀ ਤੁਸੀਂ ਕਿਚ ਕਿਚ ਲਾਈ, ਮੈਨੂੰ ਕੋਈ ਸਮਝ ਨਹੀਂ ਲੱਗਣ ਡਈ ਤੁਹਾਡੀ ਕਿਚ ਕਿਚ ਲਾਈ।
ਕੀ ਗੱਲ ਹੋਈ ਮੰਮੀ, ਕੀ ਹੋਇਆ, ਕੀ ਰੌਲਾ ਪਾਇਆ ਇੰਨਾ?
ਵੇਖ ਆਹ ਰੌਲਾ ਪਾ ਛੱਡਦੇ ਰੋਜ਼ ਤੁਹਾਡੀ, ਪਤਾ ਨਹੀਂ ਉਹਨੂੰ ਕੀ ਹੁੰਦਾ। ਉਹ ਕਹਿੰਦੀ ਇਹ ਗੱਲਾਂ ਕਰਦੀ ਮੈਨੂੰ, ਉਹ ਕਹਿੰਦੀ ਉਹ ਗੱਲਾਂ ਕਰਦੀ।
ਕੋਈ ਨੀ ਵੀਰ, ਭਾਬੀ ਮੈਨੂੰ ਕੰਮ ਨੂੰ ਲੈ ਕੇ ਗੱਲ ਸੁਣਾਉਂਦੀ ਰਹਿੰਦੀ। ਮੈਂ ਪਹਿਲਾਂ ਕੰਮ ਕਰਦੀ ਨਹੀਂ ਕੋਈ, ਹੁਣ ਕਹਿੰਦੀ ਕੰਮ ਨਹੀਂ ਕਰਦੀ ਵੀ ਭਾਂਡੇ ਮਾਂਜਿਆ ਕਰ, ਉਹ ਕਰਿਆ ਕਰ।
ਤੇ ਜੇ ਚੱਲ ਨਹੀਂ ਹਾਂ ਕੰਮ ਕਰਦੀ, ਜੇ ਤੂੰ ਥੋੜਾ ਬਹੁਤਾ ਕੰਮ ਕਰ ਵੀ ਲਏਂਗੀ ਤੇ ਫਿਰ ਕੀ ਹੋਣ ਲੱਗਾ?
ਦੱਸ ਵੀਰ, ਮੈਂ ਆਪਣੀ ਪੜ੍ਹਾਈ ਨਹੀਂ ਕਰਨੀ ਹੁੰਦੀ? ਮੇਰੇ ਕੋਲ ਇੰਨਾ ਟਾਈਮ ਕਿੱਥੇ ਆ?
ਹਾਂ,
ਦੀਦੀ ਨੂੰ ਪੁੱਛੋ ਇਦਾਂ ਕਿਉਂ ਕਰਦੇ ਮੇਰੇ ਨਾਲ, ਪੁੱਛੋ ਇਹਨਾਂ ਨੂੰ।
ਤੁਸੀਂ ਭਾਬੀ ਨੂੰ ਥੋੜਾ ਜਿਹਾ ਸਮਝਾ ਕੇ ਰੱਖੋ ਕਿ ਇਦਾਂ ਨਾ ਕਰਿਆ ਕਰਨ ਮੇਰੇ ਨਾਲ।
ਮੈਂ ਤੇ ਵਿਆਹ ਕਰਾ ਕੇ ਹੀ ਪਛਤਾਉਂਦੇ ਆ।
ਤੁਸੀਂ ਇਸ ਤਰ੍ਹਾਂ ਕਰੋ, ਦੋਵੇਂ ਜਣੇ ਚਲੋ ਬਾਹਰ, ਤੁਸੀਂ ਆਪੇ ਕੰਮ ਕਰ ਲਾ।
ਜਾਓ ਤੁਸੀਂ ਜਾਓ, ਆਪਣਾ
ਜਾਓ ਬਹੋ ਜਾ ਕੇ
ਕੰਮ ਦੀ ਤੇ ਮੰਮੀ ਕੋਈ ਗੱਲ ਨਹੀਂ, ਕੰਮ ਤੇ ਮੈਂ ਵਾਧੂ ਕਰ ਲੈਣੀ।
ਆਪਣਾ ਆਪਣਾ ਕੰਮ ਕਰੋ ਦੋਵੇਂ, ਅਸੀਂ ਆਪੇ ਕਰ ਲੈਂਦੇ।
ਦੀਦੀ ਜਾਣ ਜਾਣ ਕੇ ਇਦਾਂ ਮੇਰੇ ਨਾਲ ਕਰਦੇ ਆ। ਜਦੋਂ ਸਾਰਿਆਂ ਰੋਟੀ ਖਾਧੀ ਉਦੋਂ ਸਾਰੇ ਭਾਂਡੇ ਸਾਫ਼ ਹੀ ਹੋ ਜਾਣੇ। ਹੁਣ ਮੈਂ ਭਾਂਡੇ ਮਾਂਜ ਕੇ ਤੇ ਪੌਣੇ ਧੋਣ ਡਈ ਹਾਂ, ਤੇ ਮੈਂ ਦੀਦੀ ਨੂੰ ਇੰਨਾ ਹੀ ਕਿਹਾ, ਮੈਂ ਕਿਹਾ ਥਾਲੀ ਸਾਫ਼ ਕਰ ਲਓ ਆਪਣੀ।
ਚੱਲ ਕੋਈ ਨੀ, ਹੁਣ ਮਗਰੋਂ ਰੋਟੀ ਖਾਧੀ ਤੇ ਥਾਲੀ ਰੱਖਤੀ ਤੇ ਫਿਰ ਕੀ ਹੋ ਗਿਆ?
ਦੀਦੀ ਇੱਥੇ ਬੈਠੇ ਜੇ, ਮੇਰੇ ਨਾਲ ਕੱਪੜੇ ਹੀ ਚੜਾ ਦਿਓ।
ਸੁੱਟ ਦੋ ਭਾਬੀ, ਜੋੜ ਲੈਂਦੀ।
ਲਓ ਦੋਵੇਂ ਜਣੇ ਜੋੜ ਲੈਣੀ ਆ, ਛੇਤੀ ਹੋ ਜੂਗੀ। ਕਿੰਨੇ ਹੀ ਕੱਪੜੇ ਹੋ ਗਏ ਆ ਅੱਜ ਧੋਣ ਵਾਲੇ।
ਮੈਂ ਪੇਪਰ ਪੜ੍ਹਨਾ ਸੀ ਆਪਣਾ ਤੇ ਕੱਪੜੇ ਲਿਆ ਕੇ ਵਿੱਚ ਸੁੱਟ ਲਏ।
ਕੋਈ ਨਹੀਂ, ਥੋੜੇ ਜਿਹੇ ਜੋੜ ਦੋ, ਥੋੜੇ ਜਿਹੇ ਮੈਂ ਆਪੇ ਜੋੜ ਲੈਣੀ।
ਹੋ ਭਾਬੀ, ਆ ਕੱਪੜੇ ਧੋਤੇ ਜੇ? ਆ ਵੇਖੋ।
ਦੀਦੀ ਮਸ਼ੀਨ 'ਚ ਹੀ ਧੋਤੇ ਆ ਕੱਪੜੇ ਸਾਰੇ ਮੈਂ। ਪਹਿਲੋਂ ਸਗੋਂ ਚਿੱਟੇ ਪਾਏ ਸੀ, ਮੁੜ ਕੇ ਰੰਗਦਾਰ ਪਾਏ ਸੀ।
ਤੁਹਾਨੂੰ ਪਤਾ ਵੀ ਹੈਗਾ ਮਸ਼ੀਨ 'ਚ ਕੱਪੜੇ ਨਹੀਂ ਨਿਖਰਦੇ, ਹੱਥ ਨਾਲ ਤੇ ਬੁਰਸ਼ ਮਾਰ ਕੇ ਕੱਪੜਿਆਂ ਨੂੰ ਧੋਣਾ ਸੀ। ਇਹ ਦੁਬਾਰਾ ਧੋ ਸਾਰੇ ਕੱਪੜੇ।
ਹੁਣ ਮੈਂ ਧੋਤੇ ਆ, ਹੁਣ ਨਹੀਂ ਮੇਰੇ ਕੋਲ ਧੋਵਦੇ ਦੁਬਾਰਾ।
ਦੁਬਾਰਾ ਨਹੀਂ ਧੋਦੇ ਤੇ ਗੰਦੇ ਪਾਉਣੇ ਆ।
ਫਿਰ ਆਪੇ ਧੋ ਲਓ ਉੱਠ ਕੇ,
ਆਪੇ ਕਿਉਂ ਧੋ ਲੋ?
ਮੈਂ ਨਹੀਂ ਧੋਣੇ।
ਮਸ਼ੀਨ 'ਚ ਤਾਂ ਵੈਸੇ ਕੱਪੜੇ ਖਰਾਬ ਹੋ ਜਾਂਦੇ, ਨਾ ਨਿਖਰਦੇ ਹੀ ਆ ਕੱਪੜੇ।
ਮੈਂ ਜਦੋਂ ਮੈਂ ਨਹੀਂ ਸੀ ਆਈ ਉਦੋਂ ਮਸ਼ੀਨ 'ਚ ਹੀ ਧੋਂਦੇ ਸੀ, ਉਦੋਂ ਹੱਥ ਨਾਲ ਥੋੜੀ ਧੋਂਦੇ ਸੀ ਤੁਸੀਂ।
ਉਦੋਂ ਤੇ ਮੰਮੀ ਤੋਂ ਨਹੀਂ ਧੋਂਦੇ ਤਾਂ ਮਸ਼ੀਨ 'ਚ ਧੋਂਦੇ ਸੀ, ਉਹਨਾਂ ਤੋਂ ਨਹੀਂ ਬੁਰਸ਼ ਵੱਜਦਾ।
ਹੁਣ ਮੈਂ ਧੋਤੇ, ਹੁਣ ਇੱਕ ਇੱਕ ਵਾਰੀ ਪਾ ਕੇ ਤੇ ਦੂਜੀ ਵਾਰੀ ਫਿਰ ਮੈਂ ਹੱਥ ਨਾਲ ਧੋ ਦੂੰਗੀ ਵਾਈਟ ਕੱਪੜੇ।
ਭਾਬੀ ਜੀ, ਆ ਕੱਪੜੇ ਤੈਅ ਨਾ ਕਰੀ ਜਾਓ ਹੁਣ, ਸਾਰੇ ਕੱਪੜੇ ਚੁੱਕੋ ਥੱਲਿਓਂ ਵੀ ਤੇ ਹੱਥ ਨਾਲ ਧੋ ਜਾ ਕੇ ਬੁਰਸ਼ ਮਾਰ ਕੇ ਕੱਪੜੇ।
ਮੇਰੇ ਕੋਲ ਨਹੀਂ ਧੋਪਦੇ, ਹੁਣ ਮੈਂ ਧੋਤੇ ਆ ਨਾ, ਹੁਣ ਨਹੀਂ ਮੈਂ ਦੁਬਾਰਾ ਧੋਣੇ। ਬਾਅਦ 'ਚ ਇੱਕ ਇੱਕ ਵਾਰੀ ਪਾ ਲਓ, ਫਿਰ ਧੋ ਦੂੰਗੀ।
ਕੀ ਰੌਲਾ ਪਾਇਆ ਤੁਸੀਂ? ਕੀ ਰੌਲਾ ਪਾਇਆ ਤੁਸੀਂ? ਤੁਹਾਡੀ ਖਿੱਚ ਖਿੱਚ ਹੀ ਨਹੀਂ ਬੰਦ ਹੁੰਦੀ ਦੋਵਾਂ ਜਾਣੀਆਂ ਦੀ।
ਭੈਣ ਆਪਣੀ ਨੂੰ ਸਮਝਾਓ।
ਆ ਵਹੁਟੀ ਆਪਣੀ ਨੂੰ ਥੋੜਾ ਜਿਹਾ ਸਮਝਾਓ ਵੀਰੇ।
ਕੀ ਹੋਇਆ?
ਸਾਰੇ ਕੱਪੜੇ ਧੋਤੇ ਤੇ ਸਾਰੇ ਉਦਾਂ ਹੀ ਗੰਦੇ। ਪਤਾ ਨਹੀਂ ਮਸ਼ੀਨ ਦੇ ਵਿੱਚ ਉਦਾਂ ਹੀ ਗੇੜਾ ਮਰਾ ਕੇ ਕੱਢ ਲਿਆ ਆ, ਉਹਨਾਂ ਨੂੰ ਕੁਛ ਨਹੀਂ ਮਲਿਆ, ਉਹਨਾਂ ਨੂੰ ਸਾਬਣ ਨਹੀਂ ਲਾਇਆ, ਗੰਦੇ ਪਾਣੀ ਚੋਂ ਕੱਢ ਲਿਆਂਦੇ।
ਮੈਂ ਨਾ ਪਛਤਾਉਂਦੇ ਆ ਵਿਆਹ ਕਰਾ ਕੇ ਪਹਿਲਾਂ ਹੀ, ਠੀਕ ਹੈ? ਪਹਿਲਾਂ ਤੈਨੂੰ ਤੋਰਨਾ ਸੀ ਵਿਆਹ ਕਰਾ ਕੇ ਇੱਥੋਂ।
ਤੁਸੀਂ ਤਾਂ ਹੁਣ ਮੇਰੇ ਮਗਰ ਪੈ ਜਾਓ, ਮੈਨੂੰ ਕਾਹਦਾ ਤੋਰਨਾ ਸੀ? ਉਹਨੂੰ ਨਾ ਸਮਝਾ ਲਿਆ ਕੁਛ।
ਮੈਂ ਤੁਹਾਨੂੰ ਦੋਵਾਂ ਨੂੰ ਸਮਝਾ ਸਮਝਾ ਕੇ ਹਟ ਗਿਆ।
ਜੇ ਕੋਈ ਚੰਗੀ ਗੱਲ ਤੋਂ ਕਹੀਦਾ ਵਾ, ਅੱਗੋਂ ਕਹਿ ਦਿੰਦੀ ਮੇਰੇ ਤੋਂ ਨਹੀਂ ਹੁੰਦਾ, ਮੇਰੇ ਤੋਂ ਨਹੀਂ ਹੁੰਦਾ।
ਹਰ ਇੱਕ ਕੰਮ 'ਚ ਨੁਕਸ ਕੱਢਦੀ ਰਹਿੰਦੀ, ਮੇਰੇ ਹਰ ਇੱਕ ਕੰਮ 'ਚ ਨੁਕਸ ਕੱਢਦੀ ਕਰਦੀ ਰਹਿੰਦੀ, ਆਪੇ ਕਰ ਲਿਆ ਕਰੇ ਫਿਰ। ਕਦੀ ਇਹਨੂੰ ਕੱਪੜੇ ਨਹੀਂ ਪਸੰਦ ਆਉਂਦੇ ਤੇ ਕਦੀ ਇਹਨੂੰ ਕੁਛ ਨਹੀਂ ਪਸੰਦ ਆਉਂਦੇ।
ਮੈਂ ਇਸੇ ਕਰਕੇ ਕਿਹਾ ਸੀ ਨਾ ਵੀਰੇ, ਤੁਹਾਡਾ ਵਿਆਹ ਪਹਿਲਾਂ ਕਰਨਾ ਕਿ ਮੰਮੀ ਨੂੰ ਸੁੱਖ ਹੋ ਜਾਊਗਾ, ਭਾਬੀ ਕੰਮ ਕਰਿਆ ਕਰੂਗੀ।
ਭਾਬੀ ਕੰਮ ਵਾਲੀ ਹੈ ਨਾ, ਮੁੜ ਕੇ ਕੰਮ ਕਰਿਆ ਕਰੂਗੀ। ਭਾਬੀ ਤੁਹਾਡੀ ਕੰਮ ਵਾਲੀ ਕਾਣ ਕੇ ਕੰਮ ਹੀ ਕਰਿਆ ਕਰਨਾ।
ਮੈਂ ਤੇ ਦੁਖੀ ਹੋ ਗਿਆ ਤੁਹਾਡੀਆਂ ਦੋਵਾਂ ਦੀਆਂ ਗੱਲਾਂ ਸੁਣ ਸੁਣ ਕੇ। ਕਿੱਥੇ ਜਾਵਾਂ ਮੈਂ?
ਜਾਣਾ ਕਿੱਥੇ ਆ? ਇਹਦਾ ਫਾਹ ਵੱਢੋ ਪਹਿਲੋਂ।
ਹੁਣ ਸੌਖੀ ਆ ਭਾਬੀ? ਇਹੋ ਵੀਰ ਨਾ ਮੈਨੂੰ ਕਦੇ ਉੱਚੀ ਆਵਾਜ਼ 'ਚ ਗੱਲ ਨਹੀਂ ਕਰਦਾ ਹੁੰਦਾ, ਤੇ ਹੁਣ ਕਿੰਨੀਆਂ ਕਿੰਨੀਆਂ ਗੱਲਾਂ ਸੁਣਾਤੀਆਂ ਤੁਹਾਡਾ ਕਰਕੇ।
ਆਪਣੀਆਂ ਗੱਲਾਂ ਕਰਕੇ ਹੋਈ ਆ। ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੇ ਤੇ ਨਾ ਬੁਰੀ ਬਣਿਆ ਕਰੇ।
ਕੀ ਗੱਲਾਂ ਕਰਦੀ ਮੈਂ?
ਹਾਂ, ਗੱਲਾਂ ਕਰਦੀ ਆ।
ਗਲਤੀ ਤੇ ਸਾਰੀ ਤੁਹਾਡੀ ਹੈ।
ਪਤਾ ਤੇ ਉਦੋਂ ਲੱਗੂਗਾ ਜਦੋਂ ਅੱਗੇ ਜਾਏਂਗੀ।
ਇੱਕ ਤਾਂ ਤੁਸੀਂ ਅਗਲੇ ਘਰ ਦੇ ਨਾ ਮੈਨੂੰ ਮਿਹਣੇ ਨਾ ਮਾਰਿਆ ਕਰੋ।
ਅੱਗੇ ਜਾਏਂਗੀ ਫੇਰ ਪਤਾ ਲੱਗੂਗਾ। 4-5 ਨਨਾਣਾ ਹੋਣ ਤੇਰੀਆਂ ਉੱਥੇ।
ਅੱਗੇ ਅੱਗੇ ਕਰਦੇ ਰਹਿੰਦੇ, ਜਦੋਂ ਮੇਰਾ ਟਾਈਮ ਆਊ ਨਾ ਮੈਂ ਆਪੇ ਅੱਗੇ ਚੱਲ ਜਾਊਂਗੀ।
ਹਾਂ, ਮੇਰੇ ਨਾਲ ਕਰਦੀ ਆ ਨਾ, ਤੇਰੇ ਨਾਲ ਵੀ ਹੋਵੇ ਏਦਾਂ ਹੀ।
ਕੋਈ ਗੱਲ ਨਹੀਂ, ਜਦੋਂ ਹੋਊਗਾ ਟਾਈਮ ਵੇਖੀ ਜਾਊ।
ਜਦੋਂ ਤੇਰੀਆਂ ਨਨਾਣਾ ਇੰਜ ਕਰਕੇ ਦੇਣਗੇ ਨਾ ਭਾਬੀ ਆਹ ਕੱਪੜੇ, ਫੇਰ ਮੈਂ ਵੇਖੂੰਗੀ। ਲਾਮੇ ਲਿਆਇਆ ਕਰੇਂਗੀ, ਲਾਮੇ ਲਿਆਇਆ ਕਰੇਂਗੀ।
ਮੈਂ ਤੁਹਾਡੇ ਵਾਂਗੂ ਨਹੀਂ ਕਰਿਆ ਕਰਨਾ, ਮੈਂ ਤੁਹਾਡੇ ਵਾਂਗੂ ਨਹੀਂ ਕਰਦੀ ਕੰਮ।
ਕੋਈ ਨਹੀਂ, ਇਹ ਪਤਾ ਲੱਗ ਜੂ, ਮੈਂ ਵੀ ਇੱਥੇ ਤੂੰ ਵੀ ਇੱਥੇ। ਕੋਈ ਗੱਲ ਨਹੀਂ।
ਮੈਨੂੰ ਕੱਢ ਕੇ ਖੁਸ਼ ਆ ਨਾ, ਕਿਹੜਾ ਵੇਲਾ ਆਵੇ ਤੇ ਤੂੰ ਨਿਕਲ।
ਆ ਵੇ ਚੰਗਾ, ਐਵੇਂ ਆਡਾ ਲਾ ਲਿਆ ਇੱਥੇ।
ਚੰਗਾ, ਮੈਂ ਪੜਨ ਡਈ, ਸਾਰਾ ਮੇਰਾ ਮੂਡ ਖਰਾਬ।
ਹਾਂ, ਕੀ ਹੋਇਆ ਆਪੀ?
ਕੁਛ ਨਹੀਂ ਹੋਣਾ ਕੀ ਆ।
ਬੜਾ ਚੁੱਪ ਜਿਹਾ ਕਰਕੇ ਬਹਿ ਗਿਆ ਆਣ ਕੇ।
ਮੈਂ ਦੱਸਾਂ ਤੁਹਾਨੂੰ, ਮੈਂ ਤੇ ਜਦੋਂ ਦਾ ਵਿਆਹ ਕਰਾਇਆ ਨਾ, ਮੈਂ ਤੇ ਪਰੇਸ਼ਾਨ ਹੋ ਗਿਆ।
ਹਾਂ, ਕਿਹੜੀ ਗੱਲ ਤੋਂ?
ਕੀ ਕਰਾਂ ਮੈਂ ਇਹਨਾਂ ਦੋਵਾਂ ਜਾਣੀਆਂ ਦਾ, ਲੜਦੀਆਂ ਹੀ ਰਹਿੰਦੀਆਂ, ਲੜਦੀਆਂ ਹੀ ਰਹਿੰਦੀਆਂ।
ਹੁਣ ਕੀ ਹੋਇਆ ਵਾ?
ਹੁਣ ਫੇਰ ਉੱਥੇ ਕੱਪੜਿਆਂ ਤੋਂ ਸਿਆਪਾ ਪਾ ਕੇ ਬੈਠੀਆਂ, ਕੱਪੜੇ ਨਹੀਂ ਧੋਤੇ ਚੱਜ ਨਾਲ, ਉਹ ਕੁਛ ਕਹਿੰਦੀ ਆ, ਉਹ ਕੁਛ ਕਹਿੰਦੀ ਆ। ਇਹਨਾਂ ਨੇ ਤੇ ਦੁਖੀ ਕਰ ਮਾਰਿਆ। ਬੰਦਾ ਕੰਮ ਕਾਰ ਕਰੇ ਕਿ ਇਹਨਾਂ ਦੇ ਲੜਾਈਆਂ ਵੇਖੇ।
ਤੇ ਤੂੰ ਇਹਨਾਂ ਦੀ ਟੈਨਸ਼ਨ ਕਿਉਂ ਲੈਣ ਡਿਆ? ਇਹ ਤਾਂ ਸਾਰਾ ਦਿਨ ਇਹੋ ਕੁਛ ਹੀ ਕਰਦੀਆਂ ਰਹਿੰਦੀਆਂ। ਮੈਂ ਬੈਠੀ ਨਾ ਸਾਈਡ ਤੇ ਚੁੱਪ ਕਰਕੇ। ਤੂੰ ਨਾ ਪੁੱਤ ਟੈਨਸ਼ਨ ਲਿਆ ਕਰ, ਇਹਨਾਂ ਦੀ ਕਿਹੜੀ ਗੱਲ ਆ? ਇਹ ਤਾਂ ਹੁਣ ਲੜੀਆਂ ਭੇਡਾਂ ਜੀਆਂ ਤੇ ਮੁੜ ਕੇ ਫੇਰ ਇੱਕੋ ਮਿੱਕੋ ਹੋ ਜਾਣੀਆਂ।
ਹੂੰ।
ਤੇ ਤੂੰ ਆਪਣੇ ਦਿਮਾਗ ਤੇ ਐਵੇਂ ਟੈਨਸ਼ਨ ਪਾਉਣੀ ਆ। ਇੱਕ ਬਾਹਰ ਦੇ ਕੰਮ ਦੀ ਟੈਨਸ਼ਨ ਹੁੰਦੀ ਆ, ਇੱਕ ਇਹਨਾਂ ਦੀ ਟੈਨਸ਼ਨ ਚੁੱਕ ਲੈਣੀ ਫਾਲਤੂ ਦੀ।
ਉਹ ਟੈਨਸ਼ਨ ਦਿੰਦੀਆਂ ਹੀ ਬੜੀਆਂ ਦੋਵੇਂ ਜਣ। ਮੈਂ ਘਰ ਆਉਂਦਾ ਤੇ ਘਰ ਆਇਆ ਤੇ ਉਹ ਦੋਵਾਂ ਦਾ ਰੌਲਾ ਹੀ ਪੈਣ ਡਿਆ ਹੁੰਦਾ, ਆਹ ਨਹੀਂ ਹੋਇਆ, ਇਹ ਨਹੀਂ ਹੋਇਆ, ਉਹ ਨਹੀਂ ਹੋਇਆ। ਕੀ ਕਰੇ ਬੰਦਾ?
ਤੇ ਪੰਮੀਆਂ ਰਹਿਣ ਦੇ ਇਹਨਾਂ ਰੌਲਾ, ਮੈਂ ਵੀ ਸਾਈਡ ਤੇ ਬਹਿ ਗਈ ਨਾ ਆਣ ਕੇ, ਲੱਗੀਆਂ ਰਹਿਣ ਦੇ ਇਹਨਾਂ ਨੂੰ, ਆਪੇ ਹਟ ਜਾਣਾ ਇਹਨਾਂ ਨੇ। ਜਦੋਂ ਅਸੀਂ ਚੱਲ ਜਾਣਾ ਨਾ, ਇਹਨਾਂ ਨੂੰ ਇਹ ਹੁੰਦਾ ਵਾ, ਹੁਣ ਰਾਜ ਨੂੰ ਵੀ ਹੁੰਦਾ ਵਾ ਵੀ ਮੰਮੀ ਆ ਗਈ, ਇਹਨੇ ਮੇਰੀ ਸਾਈਡ ਲੈ ਲੈਣੀ, ਤੇ ਮਨਪ੍ਰੀਤ ਨੂੰ ਹੁੰਦਾ ਵੀ ਮੰਮੀ ਆ ਗਈ, ਇਹਨੇ ਮੇਰੀ ਸਾਈਡ ਲੈ ਲੈਣੀ।
ਹੂੰ।
ਮੈਂ ਇਸੇ ਕਰਕੇ ਨਾ ਜੋ ਮਰਜ਼ੀ ਕਰਦੀਆਂ ਰਹਿਣ, ਮੈਂ ਇਹਨਾਂ ਦੀ ਗੱਲ ਚ ਆਉਂਦੀ ਨਹੀਂ ਆ। ਤੇ ਰਾਜ ਦੇ ਤੈਨੂੰ ਸੁਭਾਅ ਦਾ ਪਤਾ ਹੀ ਆ, ਉਹ ਕਹਿੰਦੀ ਵੀ ਜਿਹੜੀ ਮੈਂ ਗੱਲ ਕੀਤੀ ਉਹ ਪੂਰੀ ਹੋਣੀ ਚਾਹੀਦੀ ਆ। ਤੇ ਮਨਪ੍ਰੀਤ ਨੇ ਅਜੇ ਭੇਤ ਨਹੀਂ ਪਾਇਆ ਉਹਦਾ।
ਉਹ ਜੇ ਦੂਜੇ ਘਰੋਂ ਆਈ ਆ, ਇਹ ਘਰ ਦਾ ਭੇਦ ਪਾਊਗੀ, ਉਹਨੂੰ ਟਾਈਮ ਲੱਗਣਾ ਭੇਦ ਪਾਉਂਦਿਆਂ, ਤੇ ਆਪਾਂ ਨੂੰ ਵੀ ਟਾਈਮ ਦੇਣਾ ਚਾਹੀਦਾ ਨਾ ਉਹਨੂੰ ਭੇਦ ਪਾਉਣ ਦਾ।
ਉਹ ਤੇ ਸਮਝਦਾ ਮੈਂ ਕਿ ਚਲੋ ਟਾਈਮ ਉਹਨੂੰ ਚਾਹੀਦਾ ਵਾ ਸਮਝਣ ਵਾਸਤੇ। ਚਲੋ ਜੋ ਵੀ ਹੈ, ਇਹਨਾਂ ਨੂੰ ਨਾ ਤੁਸੀਂ ਥੋੜ੍ਹਾ ਜਿਹਾ ਸਮਝਾਓ ਕਿ ਘਰ ਦੇ ਮਾਹੌਲ ਨੂੰ ਖਰਾਬ ਨਾ ਕਰੋ, ਇੱਦਾਂ ਨਹੀਂ ਚੰਗਾ ਲੱਗਦਾ।
ਕੋਈ ਨਹੀਂ, ਮੈਂ ਸਮਝਾ ਲੈਂਦੀ ਆ, ਉਸ ਤਰ੍ਹਾਂ ਮੈਂ ਸਮਝਾਇਆ ਦੋਵਾਂ ਨੂੰ ਸਮਝਾਉਂਦੀ ਆ, ਪਰ ਫਿਰ ਵੀ ਮੈਂ ਸਮਝਾ ਲੈਂਦੀ ਆ ਇੱਕ ਵਾਰ ਇਹਨਾਂ ਨੂੰ।
ਚਲੋ ਠੀਕ ਹੈ।
ਆਹੋ, ਤੂੰ ਨਾ ਟੈਨਸ਼ਨ ਲਿਆ ਕਰ ਇਹਨਾਂ ਦੀ।
ਚਲੋ ਮੈਂ ਨਾ ਫਿਰ ਜਾ ਕੇ ਕੱਪੜੇ ਕੁਪੜੇ ਚੇਂਜ ਕਰਾਂ, ਸਵੇਰ ਦਾ ਪਾਏ ਆ।
ਚੱਲ ਜਾ, ਨਹਾ ਕਰਕੇ ਮੂੰਹ ਹੱਥ ਤੇ ਰੋਟੀ ਖਾ ਜਾ ਕੇ।
ਠੀਕ ਹੈ।
ਮੰਮੀ ਕਿੱਥੇ ਗਏ? ਹਾਂ, ਲੰਮੇ ਪਏ। ਮੰਮੀ ਲੰਮੇ ਪਏ, ਕੀ ਹੋਇਆ ਜੇ?
ਕੁਛ ਨੀ, ਮੈਨੂੰ ਲੱਗਣ ਡਿਆ ਜਿਸ ਤਰ੍ਹਾਂ ਮੈਨੂੰ ਬੁਖਾਰ ਹੋ ਗਿਆ, ਸਿਰ ਬੜਾ ਪੀੜ ਹੋਣ ਡਿਆ। ਤੂੰ ਕਿੱਥੇ ਗਈ ਸੀ?
ਮੰਮੀ ਮੈਂ ਆ ਲਾਗੇ ਆਪਣੇ ਫਰੈਂਡ ਦੇ ਘਰ ਗਈ ਹਾਂ, ਕੰਮ ਜਿਹਾ ਲੈਣਾ ਸੀ ਉਹਦੇ ਕੋਲ।
ਕੀ ਕਰ? ਅੱਛਾ।
ਚਲੋ ਮੰਮੀ ਤੁਸੀਂ ਆਰਾਮ ਕਰੋ, ਮੈਂ ਪਾਣੀ ਪੀ ਲਾਂ ਉਹਨਾਂ ਚਿਰ।
ਚੱਲ ਠੀਕ ਆ।
ਆਹ ਵੇਖੋ, ਮੈਂ ਸੂਟ ਕੱਢ ਕੇ ਲਿਆਈ ਜੇ।
ਹੂੰ।
ਆ ਮੈਂ ਪਾ ਲਾਂ ਸੂਟ ਆਹ ਵਾਲਾ?
ਪਾ ਲੈ, ਠੀਕ ਹੈ।
ਤੇ ਤੁਹਾਡਾ ਆਹ ਲਿਆਈ ਜੇ, ਤੁਸੀਂ ਆਹ ਪਾ ਲਓ।
ਹਾਂ ਠੀਕ ਹੈ, ਕੋਈ ਨਹੀਂ, ਪਾ ਲੈਂਦੇ।
ਆ ਲਓ, ਮੈਂ ਆਹ ਪਾ ਲੈਣੀ ਫਿਰ।
ਠੀਕ ਹੈ, ਚੱਲ ਜਾ ਫਿਰ, ਛੇਤੀ ਤਿਆਰ ਹੋ, ਚੱਲੀਏ ਫਿਰ ਟਾਈਮ ਦੇ ਨਾਲ ਚੱਲੀਏ। ਹੈਂ?
ਵੀਰੇ ਕਿੱਥੇ ਜਾਣ ਦੀਆਂ ਤਿਆਰੀਆਂ ਕਰਨ ਡਏ ਜੇ?
ਉਹ ਕਿਤੇ ਨਹੀਂ, ਭਾਬੀ ਤੇਰੀ ਨੂੰ ਪੇਕੇ ਛੱਡਣ ਚੱਲਿਆ 2 ਦਿਨ। ਜਿੱਦਣ ਦਾ ਵਿਆਹ ਹੋਇਆ ਉਦਣ ਦਾ ਫੇਰਾ ਪਾਉਣ ਵੀ ਨਹੀਂ ਗਏ, ਤੇ ਮੈਂ ਕਿਹਾ ਚੱਲ 2 ਦਿਨ ਰਹਿ ਆਊਗੀ ਆਪਣੇ ਪੇਕੇ ਘਰ।
ਭਾਬੀ ਪੇਕੇ ਰਹਿਣ ਚੱਲੇ ਆ?
ਹੂੰ।
ਵੀਰੇ ਉੱਦਾਂ ਤੇ ਮੰਮੀ ਠੀਕ ਨਹੀਂ ਆ, ਮੰਮੀ ਨੂੰ ਤਾਂ ਬੁਖਾਰ ਹੋਇਆ।
ਤੇ ਮੈਂ ਮੰਮੀ ਨੂੰ ਪੁੱਛ ਕੇ ਆਇਆ, ਮੰਮੀ ਕਹਿੰਦੇ ਠੀਕ ਹੈ, ਮਾੜਾ ਜਿਹਾ ਸਿਰ ਪੀੜ ਹੋਣ ਡਿਆ ਮੇਰਾ, ਤੇ ਦਵਾਈ ਲਿਆ ਕੇ ਦਿੱਤੀ। ਮੰਮੀ ਕਹਿੰਦੇ ਠੀਕ ਹੈ, ਮੈਂ ਕੋਈ ਗੱਲ ਨਹੀਂ ਹੈ, ਜਾਓ ਤੁਸੀਂ।
ਉਹ ਤੇ ਗੱਲ ਠੀਕ ਆ, ਮੰਮੀ ਨੇ ਤਾਂ ਕਹਿਣਾ ਹੀ ਆ ਠੀਕ ਆ, ਪਰ ਆਪ ਹੀ ਪਤਾ ਹੋਣਾ ਚਾਹੀਦਾ ਕਿ ਮੰਮੀ ਠੀਕ ਨਹੀਂ ਆ ਤੇ ਅਸੀਂ ਘਰੋਂ ਚੱਲ ਚੱਲੇ ਆ।
ਹੂੰ ਹੂੰ।
ਬਾਅਦ 'ਚ ਰਹਿ ਆਊਗੀ ਭਾਬੀ। ਤੁਹਾਨੂੰ ਪਤਾ ਨਾਲੇ ਮੇਰੇ ਪੇਪਰ ਚੱਲਣ ਡਏ ਆ, ਕੰਮ ਕਿਹਨੇ ਕਰਨਾ ਆ?
ਦੀਦੀ, ਰੋਟੀ ਪਾਣੀ ਦੀ ਗੱਲ, ਰੋਟੀ ਬਣਾ ਲਿਓ ਤੁਸੀਂ, ਸਫਾਈਆਂ ਰਹਿਣ ਦਿਓ, ਕੱਪੜੇ ਵੀ ਨਾ ਧੋਇਓ। 2 ਦਿਨ ਦੀ ਗੱਲ ਸਾਰੀ, ਸਫਾਈਆਂ ਮੈਂ ਆਪੇ ਆਣ ਕੇ ਕਰ ਲਊਂਗੀ, ਕੱਪੜੇ ਵੀ ਧੋ ਲਊਂਗੀ। ਤੁਸੀਂ 2 ਦਿਨ ਰੋਟੀ ਬਣਾ ਦਿਓ।
ਭਾਬੀ ਜੀ ਕੰਮ ਦੀ ਕੋਈ ਗੱਲ ਨਹੀਂ ਆ, ਤੁਹਾਨੂੰ ਪਤਾ ਮੇਰੇ ਫਾਈਨਲ ਪੇਪਰ ਚੱਲਣ ਡਏ ਆ, ਦੋ ਹੀ ਪੇਪਰ ਰਹਿ ਗਏ ਮੇਰੇ, ਜੋ ਪੇਪਰ ਖਤਮ ਹੋ ਜਾਣਗੇ ਫਿਰ ਨਹੀਂ ਮੈਂ ਮਨਾ ਕਰਦੀ, ਫਿਰ ਜਿੱਥੇ ਮਰਜ਼ੀ ਚੱਲ ਜਿਓ।
ਤੁਸੀਂ ਵੇਖ ਲਓ ਨਾ, ਮੈਂ ਜਿਉਂ ਵਿਆਹ ਹੋਇਆ ਮੈਂ ਗਈ ਫੇਰਾ ਪਾਉਣ ਵੀ ਨਹੀਂ ਗਈ। ਹੁਣ ਮੇਰਾ ਦਿਲ ਕਰਨ ਡਿਆ, ਮਨ ਕਰਨ ਡਿਆ ਜਾਣ ਨੂੰ, ਤੇ ਹੁਣ ਜਾ ਲੈਣ ਦਿਓ, 2 ਦਿਨ ਰੋਟੀ ਬਣਾ ਲਿਓ ਤੁਸੀਂ।
ਭਾਬੀ ਜੀ ਰੋਟੀ ਦੀ ਨਹੀਂ ਗੱਲ, ਅੱਗੇ ਮੰਮੀ ਬਣਾ ਲੈਂਦੇ ਸੀ, ਹੁਣ ਮੰਮੀ ਵੀ ਨਹੀਂ ਨਾ ਠੀਕ ਹੈਗੇ, ਨਹੀਂ ਤੇ ਮੰਮੀ ਨੇ ਬਣਾ ਲੈਣੀ ਸੀ। ਤੇ 2 ਦਿਨਾਂ ਦੀ ਗੱਲ ਆ।
ਚੱਲ ਤੁਸੀਂ ਦੋਵੇਂ ਜਾਣੀਆਂ ਨਾ ਐਵੇਂ ਬਹਿਸ ਹੋਣਾ, ਕੁਛ ਨਹੀਂ ਹੁੰਦਾ। ਮੈਂ ਮੰਮੀ ਨੂੰ ਪੁੱਛਦਾ, ਜੇ ਮੰਮੀ ਜ਼ਿਆਦਾ ਨਹੀਂ ਠੀਕ ਤੇ ਫਿਰ ਰਹਿਣ ਦਿੰਦੇ, ਕੋਈ ਨਹੀਂ, 2 ਦਿਨ ਹਟ ਕੇ ਚੱਲ ਜੂਗੀ।
ਆ ਵੀਰੇ ਕਰ ਲਓ ਗੱਲ।
ਤੇ ਮੈਂ ਪੁੱਛਦਾ ਮੰਮੀ ਨੂੰ ਜਾ ਕੇ। ਚਲੋ।
ਆ ਜਾਓ।
ਹਾਂਜੀ ਮੰਮੀ।
ਹਾਂਜੀ।
ਕੀ ਗੱਲ ਆ, ਜ਼ਿਆਦਾ ਨਹੀਂ ਠੀਕ ਤੁਸੀਂ?
ਆਹੋ, ਬੁਖਾਰ ਜਿਹਾ ਹੋਇਆ ਸੀ, ਸਿਰ ਬੜਾ ਪੀੜ ਹੋਈ ਜਾਣ ਡਿਆ।
ਤੇ ਤੁਸੀਂ ਦੱਸ ਦੇਣਾ ਸੀ ਕਿ ਜ਼ਿਆਦਾ ਨਹੀਂ ਠੀਕ ਤੇ ਬਾਅਦ ਚ ਦੀ ਚੱਲ ਜਿਓ।
ਮੈਂ ਤਾਂ ਨਹੀਂ ਕਿਹਾ ਕਿ ਉਹਨੇ ਕਹਿਣਾ ਮੈਂ ਪਹਿਲੀ ਵਾਰ ਚੱਲੀ ਆ ਪੇਕੇ, ਤੇ ਮੈਨੂੰ ਮੰਮੀ ਨੇ ਮਨਾ ਕਰ ਦਿੱਤਾ। ਹੁਣ ਇਹਦਾ ਕਹਿਣ ਡਿਆ ਵੀ ਮੈਂ ਠੀਕ ਨਹੀਂ ਆ, ਤੇ ਮੈਂ ਕਿਹਾ ਚੱਲ ਜਾ, ਹੁਣ ਮੈਂ ਦਵਾਈ ਲਿਆਂਦੀ ਆ, ਪੈ ਜਾਊਗਾ ਫਰਕ।
ਚੱਲ ਉਹ ਤੇ ਕੋਈ ਗੱਲ ਨਹੀਂ ਆ, ਤੁਸੀਂ ਦੱਸ ਦਿੰਦੇ ਜ਼ਿਆਦਾ ਠੀਕ ਨਹੀਂ ਆ, ਫਿਰ ਕੀ ਹੋਇਆ, ਇੱਕ ਅੱਧਾ ਦਿਨ ਹਟ ਕੇ ਚੱਲ ਜਾਂਦੇ, ਇੱਥੇ ਏਡੀ ਕਿਹੜੀ ਪੇਕੇ ਹੀ ਜਾਣਾ ਸੀ ਉਹਨੇ।
ਵੀਰੇ 'ਚ ਤੁਹਾਡੀ ਕੋਈ ਗਲਤੀ ਨਹੀਂ ਹੈਗੀ, ਭਾਬੀ ਦੀ ਗਲਤੀ ਸਾਰੀ। ਇਹਨਾਂ ਨੂੰ ਨਹੀਂ ਪਤਾ ਮੰਮੀ ਠੀਕ ਨਹੀਂ ਆ ਤੇ ਮੈਂ ਪੇਕੇ ਤਿਆਰ ਹੋਣ ਡਈ ਆ। ਆਪਣੇ ਆਪ ਇੰਨਾ ਕੁ ਪਤਾ ਹੋਣਾ ਚਾਹੀਦਾ ਘਰ 'ਚ।
ਉਹ ਚੱਲ ਹੁਣ ਕਿਹਦੀ ਗਲਤੀ, ਕੀ ਕਰੀਏ, ਇਹ ਤੈਨੂੰ ਆਪਣੇ ਆਪ ਪਤਾ ਹੋਣਾ ਚਾਹੀਦਾ ਨਾ ਮੰਮੀ ਠੀਕ ਨਹੀਂ ਹੈਗੀ ਤੇ ਤੂੰ ਪੇਕਿਆਂ ਨੂੰ ਤਿਆਰ ਹੋਈ ਜਾਂਦੀ ਆ, ਤੇ ਆਪਣੇ ਆਪ ਸੋਚ ਲੈਣਾ ਚਾਹੀਦਾ ਸੀ ਪਹਿਲਾਂ ਹੀ।
ਵੇ ਤੂੰ ਉਹਦੇ ਦੁਆਲੇ ਕਾਹਦੇ ਵਾਸਤੇ ਹੋਇਆ ਵਾ? ਉਹਨੂੰ ਮੈਂ ਹੀ ਕਿਹਾ ਸੀ ਜਾਣ ਨੂੰ, ਤੇ ਮੈਂ ਦਵਾਈ ਲਿਆਂਦੀ, ਪੈ ਜਾਣਾ ਮੈਨੂੰ ਫਰਕ, ਕੋਈ ਗੱਲ ਨਹੀਂ।
ਫਿਰ ਵੀ ਸੋਚਣਾ ਤੇ ਚਾਹੀਦਾ ਸੀ ਨਾ।
ਚੱਲ ਕੋਈ ਨਹੀਂ, ਅਜੇ ਨਿਆਣ ਸਿਆਣ ਐਵੇਂ ਨਾ ਦੁਆਲੇ ਹੋ ਜਾਇਆ ਕਰੋ ਇੱਕ ਦੂਜੇ ਦੇ।
ਕਾਰਨ ਮੰਮੀ ਦਿਵਾਲੇ ਹੋਇਆ ਕਰੋ, ਭਾਬੀ ਨੂੰ ਨਹੀਂ ਪਤਾ ਵੀ ਕਿ ਮੇਰੀ ਸੱਸ ਨਹੀਂ ਠੀਕ ਤੇ ਮੈਂ ਤਿਆਰ ਹੋ ਕੇ ਪੇਕੇ ਚੱਲ ਚੱਲੀ ਆਂ।
ਤੇ ਉਹਨੂੰ ਮੈਂ ਹੀ ਕਿਹਾ ਸੀ ਕੱਲ, ਮੈਂ ਕਿਹਾ ਤੁਸੀਂ ਕੱਲ ਨੂੰ ਜਾ ਆਇਓ, ਫੇਰ ਆਪਾਂ ਆਇਓ।
ਮੰਮੀ ਤੁਸੀਂ ਉਹ ਬੜਾ ਸਿਰ ਤੇ ਚੜਾਈ ਜਾਂਦੇ ਜੀ ਉਹਨੂੰ, ਇੰਨਾ ਤੁਸੀਂ ਆਪ ਵੀ ਕਹਿ ਲਿਆ ਕਰੋ।
ਕੋਈ ਗੱਲ ਨਹੀਂ, ਉਹ ਵੀ ਧੀ ਆ।
ਧੀ ਆ ਤੇ ਧੀ ਨਹੀਂ ਸੋਚਦੀ ਫਿਰ ਕਿ ਮੈਂ ਚੱਲ ਚੱਲੀ ਮਾਂ ਨੂੰ ਛੱਡ ਕੇ ਬਿਮਾਰੀ।
ਕੋਈ ਨਹੀਂ।
ਚਲੋ ਮੰਮੀ, ਤੁਹਾਡਾ ਤੇ ਹਾਲ ਰਹਿਣਾ।
ਚੰਗੀ ਭਲੀ ਮੈਂ ਚੱਲ ਚੱਲੀ ਹਾਂ ਤਿਆਰ ਹੋ ਕੇ, ਇੰਨੇ ਵਿੱਚ ਪੰਗਾ ਖੜਾ ਕਰ ਦਿੱਤਾ। ਇਹ ਮੇਰੇ ਕੋਲ ਨਹੀਂ ਪੱਕਦੀਆਂ ਰੋਟੀਆਂ। ਫਿਰ ਕੀ ਹੋਇਆ ਜੇ 2 ਦਿਨ ਰੋਟੀਆਂ ਪਕਾ ਲੈਂਦੀ ਤੇ। ਕਿਹਾ ਤਾਂ ਹੈਗਾ ਸੀ ਮੈਂ ਕਿ ਝਾੜੂ ਪੋਚਾ ਰਹਿਣ ਦਿਓ ਦੀਦੀ, ਫੁਲਕੇ ਹੀ ਬਣਾ ਲਿਓ। ਤੇ ਭਰਾ ਨੂੰ ਪੰਪ ਦੇ ਕੇ ਦਵਾ ਦਵ, ਤੇ ਉਹੋ ਜਿਹਾ ਭਰਾ ਤੇ ਮਗਰ ਲੱਗ ਗਿਆ ਵੀ ਰਹਿਣ ਦੇ, ਨਹੀਂ ਜਾਣਾ। ਮੇਰਾ ਵੀ ਤੇ ਜੀਅ ਕਰਦਾ ਹੀ ਆ ਪੇਕੇ ਜਾਣ ਨੂੰ। ਜਿਉਂ ਵਿਆਹੀ ਆਈ ਮੈਂ ਪੇਕੇ ਗਈ ਨਹੀਂ ਸੀ, ਹੁਣ ਪੇਕੇ ਜਾਣ ਦਾ ਨਾਂ ਲੈ ਲਿਆ ਵਾ ਤੇ ਮੈਡਮ ਨੇ ਵਿੱਚ ਪੰਗਾ ਖੜਾ ਕਰ ਦਿੱਤਾ ਵਾ। ਆਪਣੀ ਮਾਂ ਨੂੰ ਵੀ ਮੈਂ ਫੋਨ ਕਰ ਦਿੱਤਾ, ਉਹਦਾ ਵੀ ਤੇ ਵਿਚਾਰੀ ਦਾ ਜੀਅ ਕਰਦਾ ਹੀ ਹੋਊਗਾ ਆਪਣੀ ਧੀ ਨੂੰ ਮਿਲਣ ਨੂੰ। ਉਹਦੇ ਕੋਲ ਕੌਣ ਆ? ਵੀਰਾ ਤੇ ਉਂਝ ਬਾਹਰ ਆ, ਦੂਜੀਆਂ ਭੈਣਾਂ ਤੇ ਉਂਝ ਵਿਆਹੀਆਂ। ਚੱਲ ਮੈਂ ਲਾਗੇ ਹਾਂ, ਚੱਲ ਮੈਂ 2 ਮਿੰਟ 2 ਦਿਨ ਰਹਿ ਆਉਂਦੀ। ਉਹ ਵੀ ਵਿਚਾਰੀ ਹੁਣ ਉਡੀਕਦੀ ਹੋਣੀ ਆ। ਚੱਲ ਮੰਮੀ ਨੂੰ ਫੋਨ ਕਰ ਦਿੰਨੀ ਆ। ਨਾਲੇ ਭੂਆ ਵੇਖਾਂ, ਇਹਨਾਂ ਦੀ ਭੂਆ ਰਿਸ਼ਤਾ ਕਰਾ ਕੇ ਤੇ ਚਲ ਗਈ, ਮੁੜ ਕੇ ਬਾਤ ਹੀ ਨਹੀਂ ਪੁੱਛੀ ਉਹਨੇ। ਉਦੋਂ ਤੇ ਕਹਿੰਦੀ ਕੁੜੀ ਦਾ ਚੁੰਨੀ ਚੜਾਵਾ ਹੀ ਕਰ ਦੋ, ਦਵਾ ਦਵ ਚੁੰਨੀ ਚੜਾਵਾ ਕਰਕੇ ਗਾਂਹ ਗਈ ਆ ਤੇ ਹੁਣ ਉਦਣ ਦੀ ਆਈ ਨਹੀਂ ਆ। ਕੋਈ ਨਹੀਂ, ਕਰਦੀ ਭੂਆ ਨੂੰ ਫੋਨ ਵੀ ਮੇਰੀ ਬਾਤ ਤੇ ਪੁੱਛ ਲੈਣੀ ਸੀ, ਨਨਾਣ ਮੇਰੀ ਕੀ ਕੁਛ ਕਰਦੀ ਮੇਰੇ ਨਾਲ। ਕੋਈ ਨਹੀਂ, ਕਰੂੰਗੀ ਭੂਆ ਨੂੰ ਫੋਨ।